ਦੇਖੋ, ਅੱਜ Punjab ਦੇ ਮੁੱਖ ਮੰਤਰੀ ਸਾਹਿਬ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ, ਮਤਲਬ ਡੀਜੀਪੀ ਸਮੇਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ Punjab ਦੀ ਸੁਰੱਖਿਆ ਨੂੰ ਲੈ ਕੇ ਇੱਕ ਬੈਠਕ ਕੀਤੀ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬੀ ਸੁਰੱਖਿਅਤ ਨੇ। ਪਰ ਥੋੜੇ ਚਿਰ ਬਾਅਦ ਹੀ ਮੁੱਖ ਮੰਤਰੀ ਸਾਹਿਬ ਇੱਕ ਫੰਕਸ਼ਨ ਤੇ ਗਏ ਤੇ ਆਪਣੇ ਸਟੈਂਡ ਤੋਂ ਹੀ ਪਲਟ ਗਏ, ਕਿਉਂਕਿ ਉਹ ਫੰਕਸ਼ਨ ਤੇ ਮੁੱਖ ਮੰਤਰੀ ਸਾਹਿਬ ਸਟੇਜ ਕਿਹਦੇ ਨਾਲ ਸਾਂਝੀ ਕਰ ਰਹੇ ਨੇ? Jatinder Bhangu ਦੇ ਨਾਲ। ਇਹ ਉਹ Jatinder Bhangu ਹੈ ਮੁੱਖ ਮੰਤਰੀ ਸਾਹਿਬ, ਜਿਹਨੇ ਥੋੜੇ ਦਿਨ ਪਹਿਲਾਂ ਫੋਨ ਕਰਕੇ ਮੈਨੂੰ ਇਹ ਗੱਲ ਕਹੀ ਸੀ ਕਿ ਮੈਂ ਪੰਜਾਹ ਬੰਦੇ ਮਾਰ ਚੁੱਕਿਆ ਹੁਣ ਤੱਕ, ਚਾਰ ਮੈਂ ਹੋਰ ਮਾਰਨੇ ਨੇ। ਹੁਣ ਉਹਨੇ ਕਿਹਾ ਸੀ ਤੈਨੂੰ ਵੀ ਮਾਰੂੰਗਾ, ਮੈਂ ਗ੍ਰਨੇਡ ਵੀ ਚਲਾ ਲੈਣਾ। ਤੇ ਅੰਮ੍ਰਿਤਪਾਲ ਦਾ ਇਹ ਆਪਣੇ ਆਪ ਨੂੰ ਸਾਥੀ ਦੱਸਦਾ, ਉਹੀ ਅੰਮ੍ਰਿਤਪਾਲ ਜਿਹਤੇ ਤੁਹਾਡੀ ਸਰਕਾਰ ਨੇ ਐਨਐਸਏ ਲਾਇਆ, ਕਿਉਂਕਿ ਡੀਸੀ ਅੰਮ੍ਰਿਤਸਰ ਨੇ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਤੁਸੀਂ ਕਹਿੰਦੇ ਹੋ ਦੇਸ਼ ਨੂੰ ਤੋੜਨ ਦੀ ਗੱਲ ਕਰਦਾ। ਇੱਕ ਯੁਆਪਾ ਦਾ ਪਰਚਾ ਕਤਲ ਦਾ ਹਰੀ ਨਾਂ ਦਾ ਉੱਤੇ ਦਰਜ ਕੀਤਾ। ਹੁਣ ਇੱਕ ਚੈਟ ਲੀਕ ਹੋਈ ਸੀ ਜਿਹ 'ਚ ਦੇਸ਼ ਦੇ ਗ੍ਰਹਿ ਮੰਤਰੀ ਤੋਂ ਲੈ ਕੇ ਬਿਕਰਮ ਮਜੀਠੀਆ ਸਾਹਿਬ, ਬਿੱਟੂ ਸਾਹਿਬ ਦਾ ਨਾਂ ਸੀ। ਇੱਕ ਹੋਰ ਪਰਚਾ ਉਹ ਵਾਰਿਸ Punjab ਦੇ ਦੇ ਕੁਝ ਲੋਕਾਂ ਤੇ ਦਰਜ ਹੋਇਆ ਤੇ Jatinder Bhangu ਨੂੰ ਤੁਸੀਂ ਆਪਣੀ ਸਟੇਜ ਤੇ ਬਿਠਾਇਆ। ਮਤਲਬ ਆਪਾਂ ਅਮਨ ਸ਼ਾਂਤੀ ਦੀ ਗੱਲ ਕਰਦੇ ਹਾਂ, ਆਪਾਂ Punjab ਦੀ ਸੁਰੱਖਿਆ ਦੀ ਗੱਲ ਕਰਦੇ ਹਾਂ ਤੇ ਐਸੇ ਅਨਸਰਾਂ ਨੂੰ ਸ਼ਹਿ ਦੇ ਰਹੇ ਹਾਂ ਜਿਹੜੇ ਕਿ ਕਹਿੰਦੇ ਨੇ ਕਿ ਮੈਂ ਕਤਲ ਕੀਤੇ ਨੇ ਪੰਜਾਹ ਲੋਕ। ਮਤਲਬ ਜੇ ਪ੍ਰਤਾਪ ਬਾਜਵਾ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ, ਜੇ Punjab ਸਰਕਾਰ ਨੇ ਉਹਨਾਂ ਤੇ ਇਸ ਗੱਲ ਦਾ ਪਰਚਾ ਦਿੱਤਾ ਕਿ ਉਹਨਾਂ ਨੇ ਇੱਕ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਕਿਹਾ ਕਿ ਜੀ ਪੰਜਾਹ ਬੰਬ ਨੇ, ਤਾਂ ਫਿਰ ਇਹ ਜਿਹੜੀ ਪੰਜਾਹ ਕਤਲ ਵਾਲੀ ਗੱਲ Jatinder Bhangu ਦੀ ਹੈ, ਪੰਜਾਹ ਬੰਬਾਂ ਤੋਂ ਕਿਵੇਂ ਛੋਟੀ ਹੈ? ਮਤਲਬ ਪੰਜਾਹ ਕਤਲ ਬਹੁਤ ਛੋਟੀ ਗੱਲ ਹੈ, ਗ੍ਰਨੇਡ ਚਲਾ ਲੈਣਾ ਬਹੁਤ ਛੋਟੀ ਗੱਲ ਹੈ। ਜਿਹੜੇ ਅਪਰਾਧੀ ਦੀ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਉਹਨੂੰ ਸਟੇਜ ਤੇ ਬਿਠਾ ਕੇ ਕੀ ਉਹਦਾ ਕੱਦ ਵਧਾ ਰਹੇ ਹੋ? ਕੀ ਉਹਨੂੰ ਹੌਸਲਾ ਦੇ ਰਹੇ ਹੋ ਕਿ ਭਾਈ ਹੋਰ ਐਸੇ ਕੰਮ ਕਰ? ਕੀ ਵਿਰੋਧੀਆਂ ਨੂੰ ਦਬਕਾਉਣ ਦੇ ਲਈ ਜਾਂ ਵਿਰੋਧੀਆਂ ਨੂੰ ਮਾਰਨ ਦੇ ਲਈ ਐਸੇ ਬੰਦੇ ਸਰਕਾਰ ਨੇ ਰੱਖੇ ਨੇ? ਸੋ ਮੈਂ ਚਾਹੂੰਗਾ ਕਿ ਮੁੱਖ ਮੰਤਰੀ Punjab, ਮੰਡੀ ਬੋਰਡ, ਕਿਉਂਕਿ ਉੱਥੇ ਮੰਡੀ ਬੋਰਡ ਦੇ ਚੇਅਰਮੈਨ ਵੀ ਸੀ, Punjab ਦੇ ਮੁੱਖ ਸਕੱਤਰ ਇਸ ਗੱਲ ਦਾ ਜਵਾਬ ਦੇਣ ਕਿ ਜਿਹੜੇ ਲੋਕਾਂ ਦੇ ਖਿਲਾਫ ਪੁਲਿਸ ਦੀ ਇਨਵੈਸਟੀਗੇਸ਼ਨ ਨਹੀਂ ਤੁਸੀਂ ਕਰਾ ਰਹੇ, ਕਿਉਂਕਿ ਸਤਾਈ ਮਾਰਚ ਦੋ ਹਜ਼ਾਰ ਚੌਵੀ ਦੀ ਸ਼ਿਕਾਇਤ ਹੈ ਤੇ ਅੱਜ ਤੇਈ ਅਪ੍ਰੈਲ ਹੋ ਗਿਆ, ਇੱਕ ਮਹੀਨਾ ਲੰਘ ਚੱਲਿਆ, ਕੋਈ ਕਾਰਵਾਈ ਪੁਲਿਸ ਨੇ ਇਹਦੇ ਖਿਲਾਫ ਨਹੀਂ ਕੀਤੀ, ਜਦਕਿ ਇਹਦੀ ਵੌਇਸ ਰਿਕਾਰਡਿੰਗ ਹੈ ਤੇ ਇੱਕ ਸਰਕਾਰੀ ਮੁਲਾਜ਼ਮ ਹੈ ਔਰ ਦਫ਼ਤਰ ਦੇ ਸਮੇਂ ਦੇ ਵਿੱਚ ਇਹ ਕਾਲ ਕਰ ਰਿਹਾ ਤੇ ਉਹਨੂੰ ਸਟੇਜਾਂ ਤੇ ਬਿਠਾ ਕੇ ਉਹਨੂੰ ਸ਼ਾਬਾਸ਼ੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਆਪਣੇ ਆਪ ਦੇ ਵਿੱਚ Punjab ਲਈ ਬੇਹੱਦ ਮੰਦਭਾਗਾ ਹੈ। ਸਾਨੂੰ ਤਾਂ ਪਹਿਲਾਂ ਹੀ ਤੁਹਾਡੀ ਸਰਕਾਰ ਦੇ ਕੰਮਾਂ ਤੇ ਵਿਸ਼ਵਾਸ ਨਹੀਂ। ਸਾਡੀ ਪਟੀਸ਼ਨ ਤਿਆਰ ਹੈ, ਮੈਂ ਤਾਂ ਕੋਰਟ ਦਾ ਰੁਖ ਕਰਨ ਲੱਗਿਆ, ਕਿਉਂਕਿ Punjab ਸਰਕਾਰ ਨੇ ਅੱਜ ਸਾਬਤ ਕਰਤਾ ਕਿ Punjab ਸਰਕਾਰ ਤਾਂ ਐਸੇ ਅਪਰਾਧੀਆਂ ਨੂੰ ਸੰਰਕਸ਼ਣ ਦੇ ਰਹੀ।